ਹੋਇਆ ਕੀ ਹੈ? ਤੂੰ ਅਕਰੀ ਦੱਸ ਤਾਂ ਸਹੀ। ਪਾਪਾ, ਆ ਪਾਪਾ, ਉੱਠ ਉੱਠ, ਤੇਰੇ ਕੋਲ ਬੱਚੀ ਨੂੰ ਨਿਕਲ ਗਿਆ।
ਭੇਦਭਰੇ ਹਾਲਾਤਾਂ ਦੇ ਵਿੱਚ ਇੱਕ ਬਜ਼ੁਰਗ ਦੀ ਲਾਸ਼ ਖੇਤਾਂ ਦੇ ਕੰਢੇ ਤੋਂ ਬਰਾਮਦ ਹੋਈ। ਦਰਅਸਲ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਇਆ ਕਿ ਅਸੀਂ ਸਾਰੀ ਰਾਤ ਇਸ ਸੜਕ ਤੇ ਬਜ਼ੁਰਗ ਨੂੰ ਲੱਭਦੇ ਰਹੇ, ਪਰ ਉਹਨਾਂ ਦਾ ਕੁਝ ਵੀ ਪਤਾ ਨਹੀਂ ਲੱਗਿਆ ਤੇ ਸਵੇਰੇ ਲਾਸ਼ ਬਰਾਮਦ ਹੋਈ। ਸਾਨੂੰ ਇਹ ਮਾਮਲਾ ਥੋੜਾ ਸ਼ੱਕੀ ਜਾਪਦਾ ਹੈ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਸਟੇਸ਼ਨ ਦੇ ਬਾਹਰ ਆ ਕੇ ਧਰਨਾ ਪ੍ਰਦਰਸ਼ਨ ਵੀ ਕੀਤਾ ਤੇ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ। ਮਾਮਲਾ ਪਿੰਡ ਤਾਰੇਵਾਲੀ ਤੋਂ ਸਾਹਮਣੇ ਆਇਆ, ਜਿੱਥੇ ਭੇਦਭਰੇ ਹਾਲਾਤਾਂ ਦੇ ਵਿੱਚ ਇੱਕ ਬਜ਼ੁਰਗ ਦੀ ਲਾਸ਼ ਮਿਲੀ ਅਤੇ ਉਸ ਤੋਂ ਬਾਅਦ ਹੰਗਾਮਾ ਹੋਇਆ। ਪਰਿਵਾਰਿਕ ਮੈਂਬਰ ਭੁੱਬਾਂ ਮਾਰ-ਮਾਰ ਰੋਏ। ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਹਾਲੇ ਵੀ ਯਕੀਨ ਨਹੀਂ ਹੋ ਰਿਹਾ ਕਿ ਉਹ ਸਾਰੀ ਰਾਤ ਇੱਥੇ ਖੇਤਾਂ ਦੇ ਨਜ਼ਦੀਕ ਬਜ਼ੁਰਗ ਨੂੰ ਲੱਭਦੇ ਰਹੇ ਸੀ ਤੇ ਸਵੇਰੇ ਲਾਸ਼ ਬਰਾਮਦ ਹੋਈ। ਹਾਲਾਂਕਿ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਰਿਵਾਰਿਕ ਮੈਂਬਰਾਂ ਦੀ ਸ਼ਿਕਾਇਤ ਤੇ ਪੁਲਿਸ ਘਟਨਾ ਸਥਾਨ ਤੇ ਵੀ ਪਹੁੰਚੀ ਅਤੇ ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਉਸ ਤੋਂ ਬਾਅਦ ਹੀ ਮਾਮਲੇ ਦੀ ਅਸਲ ਸੱਚਾਈ ਸਾਹਮਣੇ ਆਏਗੀ।
ਵਰਿੰਦਰ ਸਿੰਘ ਜੀ।
ਵਰਿੰਦਰ ਸਿੰਘ ਜੀ, ਕੀ ਮਸਲਾ ਹੈ? ਅੱਜ ਕਾਹਤੋਂ ਪਿੰਡ ਸਾਰਾ ਇੱਥੇ ਪਹੁੰਚਿਆ ਵਾ?
ਸਰ, ਮੇਰੇ ਡੈਡੀ ਕਾਲਾ ਸਿੰਘ ਪਿਛਲੇ ਦਿਨੀ ਮੇਰੇ ਘਰ, ਜਿਹੜੇ ਤਾਰੇ ਵਾਲੇ ਘਰ ਹੈ ਨਾ ਜੀ ਮੇਰਾ, ਉੱਥੇ ਗਏ ਸੀਗੇ। ਮੇਰੇ ਚਾਚਾ ਜੀ ਵਿਆਹ ਤੇ ਗਏ ਹੋਏ ਸੀਗੇ। ਉੱਥੇ ਗਏ ਆ, ਸ਼ਾਮ ਨੂੰ ਛੇ ਸਾਢੇ ਛੇ ਵਜੇ ਕਿਤੇ ਉਹ ਬਾਹਰ ਅੰਦਰ ਉੱਠੇ ਆ। ਉਸ ਤੋਂ ਬਾਅਦ ਵਾਪਸ ਹੀ ਨਹੀਂ ਆਏ। ਫਿਰ ਵਾਪਸ ਨਹੀਂ ਆਏ ਤਾਂ ਮੇਰੀ ਜਿਹੜੀ ਅ, ਭੈਣ ਹੈ, ਚਾਚੇ ਦੀ ਕੁੜੀ, ਉਹਨਾਂ ਮੇਰੇ ਭਤੀਜੇ ਨੂੰ ਫੋਨ ਕਰਿਆ ਹੈ। ਕਹਿੰਦੇ ਕਿ ਵਾਪਸ ਹੀ ਨਹੀਂ ਆਏ, ਪਾ- ਬਾਬਾ ਵਾਪਸ ਨਹੀਂ ਆਏ। ਇਹ ਆਪਣੇ ਬੇਸ ਤੇ ਪਹਿਲਾਂ ਤਫਤੀਸ਼ ਕਰਕੇ ਆ ਗਏ ਵੀ ਇੱਥੇ ਕਿਤੇ ਗਏ ਹੋਣੇ, ਕਿਤੇ ਬੈਠੇ ਹੋਣੇ ਆ ਜੀ। ਉਹ ਵਾਪਸ ਇਹਨਾਂ ਮਿਲੇ ਨਹੀਂ ਜੀ ਇਹਨਾਂ ਨੂੰ ਉਹ। ਫਿਰ ਇਹਨਾਂ ਨੇ ਅ, ਮੇਰੇ ਭਤੀਜੇ ਨੇ ਮੇਰੀ ਵੱਡੀ ਭੈਣ ਉਹਨਾਂ ਨੂੰ ਫੋਨ ਕਰਿਆ ਜੀ। ਇਹ ਆਪਣੇ ਆਪਣੇ ਘਰਾਂ 'ਚ ਸੀਗੇ। ਇਹਨਾਂ ਫਿਰ ਮੈਨੂੰ ਫੋਨ ਕਰਿਆ। ਅਸੀਂ ਸਾਰੇ ਇੱਕ ਦੂਜੇ ਨੂੰ ਫੋਨ ਕਰਕੇ ਇਹਨਾਂ ਨੂੰ ਫਿਰ ਅਸੀਂ ਭੇਜਿਆ ਵੀ ਤੁਸੀਂ ਕਿੱਥੇ ਕਿੱਥੇ ਵੇਖਿਆ? ਉਹ ਕਹਿੰਦੇ ਅਸੀਂ ਘਰਾਂ ਦੇ ਲਾਗੇ ਤਾਗੇ ਵੇਖ ਲਿਆ। ਮੈਂ ਇਹਨਾਂ ਨੂੰ ਇਹ ਕਿਹਾ ਵੀ ਉਹ ਜਵਾਕਾਂ ਨੂੰ ਜਿੰਦਾ ਜਿੰਦਾ ਫੋਨ ਹੈਗਾ, ਉਹਨੂੰ ਇਹ ਕਹੋ, ਜਿਨ੍ਹਾਂ ਨਾਲ ਗੱਲ ਇਹਨਾਂ ਨਾਲ ਹੁੰਦੀ ਰਹੀ ਮੇਰੇ ਭਤੀਜੇ ਹੋਰਾਂ ਨਾਲ, ਇਹਨਾਂ ਨੂੰ ਆਪਾਂ ਇਹ ਇਹ ਇਹਨਾਂ ਨੂੰ ਕਹੀਏ ਕਿ ਇਹ ਜ਼ਮੀਨਾਂ ਦੇ ਵਿੱਚ ਜਾ ਕੇ ਵੇਖਣ। ਕੁੱਤੇ ਦੇ ਪੈਰਾਂ ਦੇ ਨਿਸ਼ਾਨ ਤੱਕ ਇਹਨਾਂ ਨੂੰ ਮਿਲ ਗਏ ਨੇ ਉੱਥੇ ਜਾ ਕੇ। ਕੁੱਤੇ ਦੇ ਜਿਹੜੇ ਪੈ ਕੁੱਤਾ ਨਿਕਲਿਆ ਗਰੱਬ ਚੋਂ ਪ- ਇਹਦੇ ਚੋਂ ਪ- ਪ- ਤੇ ਉਹਦੇ ਨਿਸ਼ਾਨ ਸੜਕ ਤੇ ਲੱਗੇ ਹੋਏ ਮਿਲ ਗਏ ਜੀ। ਤਿੰਨ ਵਜੇ ਤੱਕ ਇਹ ਲੱਭਦੇ ਰਹੇ, ਇਹਨਾਂ ਨੂੰ ਨਹੀਂ ਮਿਲੀ, ਉਸ ਕਿਨਾਰੇ ਤੇ ਲਾਸ਼ ਨਹੀਂ ਮਿਲੀ।
ਤੁਸੀਂ ਉਸ ਟਾਈਮ ਕਿੱਥੇ ਸੀ?
ਮੈਂ ਡਿਊਟੀ ਤੇ ਸੀਗਾ ਜੀ।
ਕਿਹੜੀ ਜਗ੍ਹਾ?
ਗੁਜਰਾਤ ਜੀ।
ਅੱਛਾ, ਤੁਹਾਡੀ ਮਤਲਬ ਫੋਨ ਤੇ ਗੱਲ ਹੁੰਦੀ ਰਹੀ?
ਫੋਨ ਤੇ ਗੱਲ ਹੁੰਦੀ ਰਹੀ ਹੈ ਜੀ ਮੇਰੀ।
ਠੀਕ ਹੈ।
ਉਸ ਤੋਂ ਬਾਅਦ ਮੈਂ ਜਦੋਂ ਸਾਰੇ ਪਾਸੋਂ ਥੱਕ ਹਾਰ ਗਿਆ, ਮੈਂ ਵੈਰੋਕਾ ਪੁਲਿਸ ਸਟੇਸ਼ਨ ਦਾ ਨੰਬਰ ਸਰਚ ਕੀਤਾ। ਮੈਂ ਐਸਐਚਓ ਸਾਹਿਬ ਦਾ ਨੰਬਰ ਲਿਆ। ਰਾਤ ਨੂੰ ਮੈਂ ਫੋਨ ਇਸ ਗੱਲ ਤੇ ਫੋਨ ਮੈਂ ਐਸਐਚਓ ਸਾਹਿਬ ਦੇ ਸਰਕਾਰੀ ਨੰਬਰ ਤੇ ਲਾਇਆ ਕਿ ਮੈਂ ਵਰਿੰਦਰ ਸਿੰਘ ਬੋਲ ਰਿਹਾ, ਕਾਲਾ ਸਿੰਘ ਮੇਰੇ ਡੈਡੀ ਦਾ ਨਾਮ ਹੈ, ਇਸ ਤਰ੍ਹਾਂ ਤੁਹਾਡੇ ਕੋਲ ਕੋਈ ਕੇਸ ਆਇਆ, ਐਕਸਾਈਜ਼ ਕੇਸ, ਬੰਦਾ ਇਦਾਂ ਦਾ ਜਾਂ ਕੋਈ ਪਕੜ ਤੇ ਕਿ ਨਹੀਂ ਲਾਏ? ਕਹਿੰਦੇ ਨਹੀਂ ਲਾਏ। ਮੈਂ ਕਿਹਾ ਮੇਰੇ ਡੈਡੀ ਗੁੰਮ ਨੇ, ਐਦਾਂ ਇੱਦਾਂ ਆਏ ਸੀ, ਮੇਰੇ ਡੈਡੀ ਗੁੰਮ ਨੇ। ਐਸਐਚਓ ਸਾਹਿਬ ਮੈਨੂੰ ਕਹਿੰਦਾ ਸਵੇਰੇ ਮੈਨੂੰ ਡਿਟੇਲ ਦਿਆ ਜੇ।
ਫਿਰ ਸਰ ਮੈਂ ਸਾਰੇ ਪਾਸੋਂ ਜਦੋਂ ਆਪਣਾ ਪੂਰਾ ਜ਼ੋਰ ਲਾ ਕੇ ਹਟ ਗਿਆ, ਐਂਡ ਤੇ ਆ ਕੇ ਮੈਂ ਫੋ- ਇਹ ਅ, ਫੋਨ ਕੀਤਾ ਪੁਲਿਸ ਨੂੰ ਕਿ ਸਾਨੂੰ ਨਹੀਂ ਲੱਭ ਰਹੇ। ਹੁਣ ਸੱਤ ਸਾਢੇ ਸੱਤ ਵਜੇ ਸਾਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਤੁਹਾਡਾ ਡੈਡੀ ਸੜਕ ਦੇ ਕਿਨਾਰੇ ਮਰਿਆ ਹੋਇਆ, ਐਕਸੀਡੈਂਟ ਹੋਇਆ ਪਿਆ ਜੀ ਉਹਦਾ ਸਵੇਰੇ ਤੜਕੇ ਹੀ। ਜਿੱਥੇ ਸਾਰੀ ਰਾਤ ਲੱਭਦੇ ਰਹੇ, ਪੰਜ ਮੁੰਡੇ ਘੱਟੋ ਘੱਟ ਲੱਭਦੇ ਰਹੇ, ਉੱਥੇ ਨਹੀਂ ਮਿਲਿਆ। ਸੜਕ ਦੇ ਉੱਤੇ ਬਿਲਕੁਲ ਕਿਨਾਰੇ ਤੇ ਇੱਕ ਸਾਫਾ ਮਿਲ ਜਾਂਦਾ ਜੀ।
ਸਵੇਰੇ ਕੌਣ ਪਹੁੰਚਿਆ ਸੀ ਸਭ ਤੋਂ ਪਹਿਲਾਂ ਉੱਥੇ?
ਸਭ ਤੋਂ ਪਹਿਲੇ ਸਰਪੰਚ ਨੇ ਮੈਨੂੰ ਫੋਨ ਕਰਿਆ ਜੀ।
ਅੱਛਾ, ਪਿੰਡ ਦੇ।
ਪਿੰਡ ਦੇ ਸਰਪੰਚ ਨੇ ਫੋਨ ਕਰਿਆ, ਕਹਿੰਦੇ ਤੁਸੀਂ ਰਾਤ ਕੋਈ ਰਿਪੋਰਟ ਲਿਖਾਈ ਹੈ? ਮੈਂ ਕਿਹਾ ਹਾਂਜੀ ਲਿਖਾਈ ਹੈ ਜੀ ਐਸਐਚਓ ਸਾਹਿਬ ਨੂੰ। ਕਹਿੰਦਾ ਤੁਹਾਡਾ ਬੰਦਾ ਬਜ਼ੁਰਗ ਹੈ? ਮੈਂ ਕਿਹਾ ਹਾਂਜੀ ਬਜ਼ੁਰਗ ਹੈ। ਤੇ ਕਹਿੰਦਾ ਉਹ ਇੱਥੇ ਐਕਸੀਡੈਂਟ ਹੋਇਆ ਹੋਇਆ ਮ- ਮਿਲੇ ਹੈ। ਮੈਂ ਕਿਹਾ ਮੈਂ ਕਾਲਾ ਸਿੰਘ ਦਾ ਮੁੰਡਾ ਬੋਲਦਾ, ਤੁਹਾਡੇ ਪਿੰਡ ਦੇ ਵਸਨੀਕ ਨੇ, ਤੁਸੀਂ ਕਿਉਂ ਨਹੀਂ ਪਛਾਣਦੇ ਉਹਨੂੰ, ਪਛਾਣੋ। ਫਿਰ ਉਹ ਕਹਿੰਦੇ ਹਾਂ ਇਹ ਤਾਂ ਕਾਲਾ ਸਿੰਘ ਹੀ ਹੈਗੇ ਆ, ਇਹ ਇੱਥੇ ਮਿਲੇ ਹੈ। ਉਹ ਮੈਨੂੰ ਇਹਦੇ ਥਰੂ ਇਹਦਾ ਪਤਾ ਲੱਗਿਆ ਜੀ।
ਜੀ ਸਰ। ਸਰ, ਇੱਕ ਕਾਲਾ ਸਿੰਘ ਨਾਮ ਸ਼- ਦੇ ਸ਼ਖਸ ਦੀ ਡੈੱਡ ਬੋਡੀ ਮਿਲੀ ਸੀ ਪਿੰਡ ਤਾਰੇਵਾਲਾ ਤੋਂ ਔਰ ਅ, ਪੁਲਿਸ ਵੱਲੋਂ ਤਿੰਨ ਸੌ ਦੋ ਦਾ ਮਾਮਲਾ ਦਰਜ ਕਰ ਲਿੱਤਾ ਗਿਆ ਸੀ ਔਰ ਹੁਣ ਉਹਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਐਕਸੀਡੈਂਟ ਹੋਇਆ ਵਾ। ਉਹ ਮਾਮਲਾ ਕੀ ਹੈ ਸਰ ਪੂਰਾ?
ਜੀ, ਅ, ਇੱਕ ਮੁਕੱਦਮਾ ਨੰਬਰ ਪੰਜ ਮਿਤੀ ਉੱਨੀ ਇੱਕ ਚੌਵੀ ਅਧੀਨ ਧਾਰਾ ਤਿੰਨ ਸੌ ਦੋ ਚੌਂਤੀ ਆਈ ਪੀ ਸੀ ਜਿਹੜਾ ਦਰਜ ਰਜਿਸਟਰ ਥਾਣਾ ਵੈਰੋਕੀ ਹੋਇਆ ਸੀ, ਜਿਸ ਦੀ ਤਫਤੀਸ਼ ਦੇ ਵਿੱਚ ਸਾਡੇ ਕੋਲ ਵੀ ਜਿਹੜੀ ਵੀਡੀਓ ਵਾਇਰਲ ਹੁੰਦੀ ਹੁੰਦੀ ਪਹੁੰਚੀ ਹੈ ਤੇ ਅਸੀਂ ਹੋਰ ਵੀ ਜਿਹੜੇ ਉਹਨਾਂ ਦੇ ਪੈਰਲਲ ਜਿਹੜੇ ਅ, ਬਿਆਨ ਵਗੈਰਾ ਨੋਟ ਕਰ ਰਹੇ ਹਾਂ ਤੇ ਪਲੱਸ ਇਸ ਦੇ ਨਾਲ ਜਿਹੜੀ ਟੈਕਨੀਕਲੀ ਐਵੀਡੈਂਸ ਹੈ ਅਸੀਂ ਉਹ ਵੀ ਕਲੈਕਟ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਜਲਦੀ ਹੀ ਜਿਹੜੀ ਕੋਈ ਅ, ਉਸ ਦੇ ਬਿਹਾਫ ਤੇ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਪਰਿਵਾਰ ਅ, ਰੋਸ ਜ਼ਾਹਰ ਕਰ ਰਿਹਾ, ਉਹ ਕਹਿੰਦੇ ਆ ਵੀ ਅ, ਸਾਨੂੰ ਜਿਹੜਾ ਹੈਗਾ ਅ, ਉਹ ਵੀਡੀਓ ਤੇ ਯਕੀਨ ਨਹੀਂ ਹੈਗਾ, ਉਹ ਵੀਡੀਓ ਪਲਾਨਡ ਹੋ ਸਕਦੀ ਹੈ, ਪਰਿਵਾਰ ਦਾ ਕਹਿਣਾ।
ਜੀ, ਵੀਡੀਓ ਇਹ ਇੰਸਟਾਗ੍ਰਾਮ ਤੇ ਜਿਹੜੀ ਲਾਈਵ ਸਟੋਰੀ ਪਈ ਗਈ ਹੈ, ਟੈਕਨੀਕਲ ਐਵੀਡੈਂਸ ਕਦੇ ਵੀ ਪਲਾਨ ਨਹੀਂ ਕੀਤਾ ਜਾ ਸਕਦਾ। ਸੋ ਅਸੀਂ ਇਹਨਾਂ ਨੂੰ ਜਿਹੜਾ ਕਨਵਿੰਸ ਕਰਾ ਰਹੇ ਹਾਂ ਔਰ ਜੋ ਵੀ ਇਹਨਾਂ ਦੀ ਕੋਈ ਕੁਐਰੀਜ਼ ਹੈ ਉਹਨਾਂ ਨੂੰ ਅਸੀਂ ਔਨ ਰਿਕਾਰਡ ਕਰਾਂਗੇ, ਉਸ ਕੱਲੀ ਕੱਲੀ ਕੁਐਰੀ ਦਾ ਜਿਹੜਾ ਰਿਪਲਾਈ ਕਰਾਂਗੇ ਅਸੀਂ ਤੇ ਜੋ ਸਾਡੀ ਤਫਤੀਸ਼ ਹੈ ਅਸਲੀਅਤ ਦੇ ਆਧਾਰ ਤੇ ਅਸੀਂ ਉਸ ਤੇ ਅੱਗੇ ਵਧਾਂਗੇ ਤੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
Thank you.